ਹਾਂਜੀ ਲਾਲਪੁਰਾ ਸਾਹਿਬ, ਅੱਜ ਤੁਸੀਂ ਪਿੰਡ ਗਲਾਲੀਪੁਰ ਪਹੁੰਚੇ ਜੋ, ਕਿਹੋ ਜਿਹਾ ਲੋਕਾਂ ਵੱਲੋਂ ਹੁੰਗਾਰਾ ਮਿਲਦਾ ਪਿਆ?
ਅ, ਮੇਰਾ ਸਾਰਾ ਖਡੂਰ ਸਾਹਿਬ ਹਲਕਾ ਜਿਹੜਾ ਬਹੁਤ ਵਧੀਆ ਹਲਕਾ ਵਾ। ਅ, ਗਲਾਲੀਪੁਰ ਦੇ ਵਿੱਚੋਂ ਪਹਿਲਾਂ ਵੀ ਅਸੀਂ ਪਿੰਡ ਨੇ ਬੜਾ ਮਾਣ ਬਖਸ਼ਿਆ। ਥੋੜ੍ਹੇ ਕਾਰਨਾਂ ਕਰਕੇ ਕਈ ਵਾਰੀ ਕੁਝ ਕਮੀਆਂ ਰਹਿ ਜਾਂਦੀਆਂ ਨੇ। ਇਸ ਨਗਰ ਦੀ ਸੰਗਤ ਵੀ ਬੜੀ ਠਰਮੇ ਵਾਲੀ ਆ ਅਤੇ ਬੜੇ ਪਿਆਰ ਨਾਲ ਸੁਣਿਆ। ਕਾਫੀ ਵਾਰ ਇਸ ਪਿੰਡ ਦੇ ਵਿੱਚ ਜਿਹੜਾ ਮੈਂ ਹੁਣ ਤੱਕ ਆ ਚੁੱਕਾ ਵਾਂ ਅਤੇ ਪਿੰਡ ਦੇ ਵਿਕਾਸ ਨੂੰ ਲੈ ਕੇ ਆਉਣ ਵਾਲੇ ਸਮੇਂ ਸਾਡੇ ਪੰਚ ਸਰਪੰਚ ਬਣਦੇ ਆ, ਇਸ ਪਿੰਡ ਨੂੰ ਖਾਸ ਧਿਆਨ ਦੇ ਵਿੱਚ ਰੱਖ ਕੇ ਇੱਥੇ ਜਿਹੜੇ ਕੰਮ ਕਰਾਂਗੇ ਅਤੇ ਆਪਣੇ ਲੋਕ ਗਲਾਲੀਪੁਰ ਦੇ ਵੀਰਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਅਪੀਲ ਕੀਤੀ ਆ ਕਿ ਉਹ ਵੱਡੀ ਲੀਡ ਦੇ ਨਾਲ ਜਿਹੜਾ ਇਸ ਵਾਰ ਲਾਲਜੀਤ ਭੁੱਲਰ ਨੂੰ ਜਿਤਾਉਣ।
ਅੱਜ ਕਿੰਨੇ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ?
ਕਾਫੀ ਛੇ ਸੱਤ ਪਿੰਡਾਂ ਦੇ ਵਿੱਚ ਆਪਾਂ ਜਿਹੜਾ ਚੋਣ ਪ੍ਰਚਾਰ ਕੀਤਾ ਵਾ ਅਤੇ ਬਹੁਤ ਹੀ ਵਧੀਆ ਸੰਗਤ ਦਾ ਜਿਹੜਾ ਉਹ ਹੁਲਾਰਾ ਆ ਅਤੇ ਵੱਡੀ ਕਾਫੀ ਵੋਟਾਂ ਨਾਲ ਇਸ ਵਾਰ ਆਪਾਂ ਇਸ ਹਲਕਾ ਖਡੂਰ ਸਾਹਿਬ ਦੇ ਵਿੱਚੋਂ ਵਿਧਾਨ ਸਭਾ 'ਚੋਂ ਜਿੱਤ ਕੇ ਜਾਵਾਂਗੇ।
ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਤੁਸੀਂ ਕਿਸ ਤਰ੍ਹਾਂ ਦਾ ਸਹਿਯੋਗ ਪੰਚਾਇਤਾਂ ਕੋਲ ਲੈਣਾ ਚਾਹੁੰਦੇ ਹੋ?
ਆ ਪੰਚਾਇਤਾਂ ਬਣ ਲੈਣ ਦਿਓ ਹੁਣ ਆਪਣੀਆਂ, ਫਿਰ ਆਪਾਂ ਇੱਥੇ ਮੀਟਿੰਗ ਕਰਕੇ ਖਡੂਰ ਸਾਹਿਬ ਦੇ ਵਿੱਚ ਤਾਂ ਆਪਾਂ ਪਹਿਲਾਂ ਵੀ ਬੜੀ ਨਕੇਲ ਕੱਸੀ ਆ, ਪਰ ਇਹ ਆ ਕੁਝ ਬੰਦੇ ਜਿੱਦਾਂ ਉਹ ਕਹਿੰਦਾ ਹੁੰਦਾ ਨਾ ਵੀ ਆਦਤ ਪੈ ਗਈ ਆ, ਉਹਨਾਂ ਨੂੰ ਫੜਦੇ ਆ, ਫਿਰ ਬਾਹਰ ਆ ਕੇ ਫਿਰ ਵੇਚਣ ਲੱਗ ਪੈਂਦੇ ਆ, ਉਹ ਰੋਕਣੇ ਪੈਣੇ ਆ। ਜਿਹੜੇ ਕੋਈ ਛੋਟੇ ਮੋਟੇ ਉਹ ਘਟੇ ਅੱਗੇ ਨਾਲੋਂ। ਕਾਫੀ ਐਫ ਆਈ ਆਰ ਜਿਹੜੀਆਂ ਸਾਡੇ ਹਲਕੇ 'ਚ ਆਪਾਂ ਕੀਤੀਆਂ ਨਸ਼ਾ ਵੇਚਣ ਵਾਲਿਆਂ 'ਤੇ, ਪਰ ਜਿਹੜੀ ਅਸਲੀ ਰੋਕਥਾਮ ਮੈਨੂੰ ਲੋਕਾਂ ਦਾ ਨਾ ਸਹਿਯੋਗ ਚਾਹੀਦਾ ਵਾ। ਅਤੇ ਆਪਾਂ ਕਿਉਂਕਿ ਪਹਿਲੇ ਕਈ ਵਿਧਾਇਕ ਹੁੰਦੇ ਸੀ ਜਿਹੜੇ ਮਤਲਬ ਨਸ਼ੇ ਵਾਲਿਆਂ ਦੇ ਹੱਥ ਰੱਖ ਦਿੰਦੇ ਹੁੰਦੇ ਸੀ ਜਾਂ ਉਹਨਾਂ ਨੂੰ ਛਡਾ ਲੈਣਾ। ਆਪਾਂ ਜਿਹੜਾ ਅੱਜ ਤੱਕ ਕੋਈ ਵੀ ਫੜਿਆ ਗਿਆ ਵਾ ਉਹਦੇ ਮਗਰ ਪੈਰਵਾਈ ਜਿਹੜੀ ਨਹੀਂ ਕੀਤੀ। ਜੇ ਕਿਸੇ ਨੇ ਇਹ ਕਹਿ ਤਾ ਇੱਕ ਮੌਕਾ ਦੇ ਦਿਓ, ਆਪਾਂ ਕਿਹਾ ਵੀ ਇੱਕ ਮੌਕੇ ਦਾ ਵੀ ਸਵਾਲ ਜਿਹੜਾ ਉਹ ਨਹੀਂ ਬਣਦਾ, ਕਿਉਂਕਿ ਇਹਨੂੰ ਇੱਕ ਮੌਕਾ ਦੋਗੇ ਇਹਨੇ ਫਿਰ ਕਿਤੇ ਨਾ ਕਿਤੇ ਜਾ ਕੇ ਅੱਗੇ ਫਿਰ ਵੇਚਣਾ ਸ਼ੁਰੂ ਕਰਨਾ। ਸੋ ਆਪਾਂ ਪੰਚਾਇਤਾਂ ਨੂੰ ਇਕੱਠ ਕਰਕੇ ਅਤੇ ਆਪਾਂ ਮਤੇ ਪਾਵਾਂਗੇ। ਪਿਛਲੀ ਵਾਰ ਹੋਇਆ ਸਾਡੇ ਲਾਗੇ ਪਿੰਡ ਮਾਣੋ ਚਾਲਾ, ਉੱਥੋਂ ਦੀ ਜਥੇਬੰਦੀ ਨੇ ਮਤਾ ਜਿਹੜਾ ਪਾਇਆ ਅਤੇ ਇਵੇਂ ਕੁਝ ਹੋਰ ਪਿੰਡਾਂ ਨੇ ਵੀ ਪਾਇਆ, ਪਰ ਤਿੰਨਾਂ ਚ ਚੌਂ ਪਿੰਡਾਂ ਦੇ ਮਤੇ ਪਾਇਆ ਗੱਲ ਨਹੀਂ ਬਣਨੀ। ਆਪਾਂ ਨੂੰ ਸਮੁੱਚੇ ਵਿਧਾਨ ਸਭਾ ਦੇ ਵਿੱਚ ਹੀ ਇਹ ਮਤੇ ਜਿਹੜੇ ਪਾਉਣੇ ਪੈਣਗੇ। ਜਦੋਂ ਆਪਾਂ ਪਾਉਣ ਲੱਗ ਪਾਂਗੇ, ਬਾਕੀ ਪੰਜਾਬ ਦੇ ਵਿੱਚ ਮਾਲਵਾ ਤਾਂ ਵੈਸੇ ਵੀ ਠੀਕ ਰਹਿੰਦਾ ਇਹੋ ਜਿਹੇ ਕੰਮਾਂ ਨੂੰ, ਉਹਨਾਂ ਨੇ ਆਪੇ ਮਤੇ ਪਾਉਣ ਲੱਗ ਪੈਣਾ ਅਤੇ ਆਪਣਾ ਕਾਫੀ ਪੱਧਰ 'ਤੇ ਚੀਜ਼ ਜਿਹੜੀ ਉਹ ਰੁਕ ਜੂਗੀ।
ਲਾਲਪੁਰਾ ਸਾਹਿਬ, ਅੰਮ੍ਰਿਤਪਾਲ ਦੀ ਲਹਿਰ ਦੇ ਨਾਲ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਫਰਕ ਪੈ ਸਕਦਾ ਹੈ?
ਨਹੀਂ, ਸਾਡੇ ਕੋਲੇ ਆਪਣੇ ਵੋਟਰ ਨੇ, ਸਾਡੇ ਕੋਲੇ ਆਪਣਾ ਘਰ ਹੈ, ਸਾਡੇ ਕੋਲੇ ਆਪਣੇ ਸਾਕ ਸੰਬੰਧੀ ਨੇ, ਰਿਸ਼ਤੇਦਾਰ ਨੇ, ਸਾਡੇ ਸਪੋਰਟਰ ਨੇ। ਸਾਡੀ ਇੱਕ ਵੱਖਰੀ ਲਾਈਨ ਆ, ਸਰਕਾਰ ਹੈ, ਸਰਕਾਰ ਦੇ ਸਾਡੇ ਅਹੁਦੇਦਾਰ ਨੇ, ਸਾਡਾ ਸੰਗਠਨ ਬੈਠਾ ਹੈ। ਸੋ ਇੱਦਾਂ ਦਾ ਕੋਈ ਉਹ ਨਹੀਂ। ਬਾਕੀ ਉਹ ਲੋਕ ਵੀ ਸਿਆਣੇ ਨੇ, ਉਹ ਗੱਲਾਂ ਪੁਰਾਣੀਆਂ ਨਹੀਂ ਰਹਿ ਗਈਆਂ। ਜਿੱਦਾਂ ਹੁਣ ਅਵੇਅਰ ਨੇ ਲੋਕ, ਪਹਿਲਾਂ ਹੁੰਦਾ ਸੀ, ਹੁਣ ਤੁਹਾਨੂੰ ਕੁਝ ਚੀਜ਼ਾਂ ਸੋਸ਼ਲ ਮੀਡੀਆ 'ਤੇ ਮਿਲਣਗੀਆਂ ਜਾਂ ਸਿਰਫ ਕੁਝ ਪਿੰਡਾਂ ਦੇ ਵਿੱਚ ਮਿਲਣਗੀਆਂ। ਬਾਕੀ ਆਮ ਆਦਮੀ ਪਾਰਟੀ ਜਿਹੜੀ ਉਹ ਵੱਡੀ ਲੀਡ ਦੇ ਨਾਲ ਹਲਕਾ ਖਡੂਰ ਸਾਹਿਬ ਦੇ ਵਿੱਚੋਂ ਜਿੱਤੂਗੀ। ਬਾਕੀ ਇਹ ਆ ਕਿ ਇਹ ਲੋਕਤੰਤਰ ਆ, ਉਹ ਕੋਈ ਵੀਰ ਸਾਡਾ ਆਜ਼ਾਦ ਲੜੇ, ਕੋਈ ਵੀਰ ਸਾਡਾ ਪਾਰਟੀ ਵੱਲੋਂ ਲੜੇ, ਕਿੱਦਾਂ ਮਰਜ਼ੀ ਹਰ ਕਿਸੇ ਨੂੰ ਹੱਕ ਆ ਕਿ ਉਹ ਲੜ ਸਕਦਾ, ਲਹਿਰ ਬਣਾ ਕੇ ਲੜੇ, ਸ਼ਾਂਤੀ ਨਾਲ ਲੜੇ। ਇਹ ਹਰ ਬੰਦੇ ਦਾ ਇੱਕ ਚੋਣਾਂ ਲੜਨ ਦਾ ਇੱਕ ਢੰਗ ਹੁੰਦਾ, ਉਹ ਕੋਈ ਵੀ ਹੋ ਸਕਦਾ ਹੈ।
ਜਿਸ ਤਰ੍ਹਾਂ ਕੱਟੜ ਅਕਾਲੀ ਆ ਜਾਂ ਕੱਟੜ ਕਾਂਗਰਸੀ ਆ, ਉਹਨਾਂ ਨੇ ਵੀ ਉਹਨਾਂ ਨੂੰ ਸਮਰਥਨ ਦੇਣ ਦੀ ਗੱਲ ਆ, ਕਹੀ ਹੈ?
ਉਹਨਾਂ ਕੋਲ ਤੇ ਹੈ ਹੀ ਕੁਛ ਨਹੀਂ, ਉਹਨਾਂ ਨੂੰ ਵੈਸੇ ਵੀ ਪਤਾ ਹਾਰਨਾ ਵਾ ਤੇ ਉਹਨਾਂ ਨੂੰ ਪਤਾ ਅਸੀਂ ਤੇ ਗਏ ਹੀ ਗਏ ਤੇ ਝਾੜੂ ਵਾਲਿਆਂ ਦਾ ਵੀ ਕੰਮ ਖਰਾਬ ਕਰੀਏ ਹੈਂ। ਹੁਣ ਕਈ ਪਿੰਡਾਂ 'ਚ ਇੱਦਾਂ ਆਖੀ ਜਾਂਦੇ ਆਜੋ ਆਜੋ, ਯਾਰ ਮੋਢੀ ਉਹਨਾਂ ਦੇ ਤੁਰ ਪਏ। ਮਤਲਬ ਇਹਦਾ ਮਤਲਬ ਇਹ ਆ ਕਿ ਜਿਹੜੇ ਉਹਨਾਂ ਦੇ ਪਿੰਡੋਂ ਆਗੂ ਹੀ ਜਾਂ ਤਾਂ ਅੱਜ ਤੋਂ ਬਾਅਦ ਵਾਅਦਾ ਕਰ ਲੈਣ ਵੀ ਕਦੇ ਵੀ ਅਕਾਲੀ ਦਲ ਕਾਂਗਰਸ ਨਾਲ ਹੁਣ ਤੁਰਾਂਗੇ ਨਹੀਂ, ਇੱਧਰ ਹੀ ਰਵਾਂਗੇ, ਫੇਰ ਤੇ ਆ ਜੇ ਸਵਾਦ। ਤੇ ਜੇ ਐਵੇਂ ਆਪਾਂ ਉਹ ਕੀ ਕਹਿੰਦੇ ਖਿੱਚਣੀ ਆਏ ਆ ਕੰਮ ਤੇ ਫੇਰ ਆ ਥੋੜੇ ਦਿਨ ਖਲੋ, ਫੇਰ ਇਹਨਾਂ ਕਹਿਣ ਆਪਣਾ ਘਰ ਵਾਪਸੀ, ਘਰ ਵਾਪਸੀ, ਆ ਘਰ ਵਾਪਸੀ ਵਾਲੀਆਂ ਲਾਈਨਾਂ ਲੱਗਣੀਆਂ ਨੇ। ਹਾਂਜੀ, ਨਾਲੇ ਇੱਕ ਹੋਰ ਗੱਲ ਹੈ, ਇਹ ਕਹਿ ਦਿੰਦੇ ਪੰਥ ਖੜ ਗਿਆ। ਮੈਂ ਨਹੀਂ ਪੰਥ ਵੋਟਾਂ 'ਚ ਖੜਾ ਵੇਖਿਆ। ਧਾਰਮਿਕ ਵੋਟਾਂ ਹੁਣ ਅਸੀਂ ਮੰਨਦੇ ਹਾਂ ਪੰਥ ਖੜਿਆ, ਫਿਰ ਕਹੀ ਜਾਂਦੇ ਪੰਥ ਹਾਰ ਨਾ ਜਾਵੇ। ਉਹ ਪੰਥ ਵੀ ਕਦੇ ਹਾਰਿਆ? ਉਹ ਪੰਥ ਹਾਰ ਜੂ ਸਾਡਾ? ਜੇ ਪੰਥ ਹਾਰ ਗਿਆ ਮਗਰ ਰਹਿ ਕੀ ਗਿਆ? ਫਿਰ ਅਸੀਂ ਇਸ ਦੁਨੀਆ ਤੇ ਕਰਦੇ ਕੀ ਆ? ਇਹ ਥੋੜਾ ਚਾਰ ਬੰਦੇ ਉੱਠ ਕੇ ਪਹਿਲਾਂ ਬਾਦਲ ਚਾਲੀ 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 ਸਾਲ ਪੰਥ ਪੰਥ ਕਰਕੇ। ਇੱਕ ਵਾਰੀ ਮੈਂ ਆਪਣੀ ਨਾਨੀ ਨੂੰ ਕਿਹਾ, ਮੈਂ ਕਿਹਾ ਵੀ ਇਹਨੂੰ ਵੋਟ ਨਾ ਪਾ, ਇਹ ਖਰਾਬ ਬੰਦਾ। ਆਂਦੀ ਨਹੀਂ, ਮੈਂ ਤੇ ਬਾਬੇ ਨਾਨਕ ਦੀ ਤੱਕੜੀ ਨੂੰ ਪਾਉਣੀ, ਪੰਥ ਨੂੰ ਪਾਉਣੀ ਆ। ਪਹਿਲਾਂ ਉਹਨਾਂ ਨੇ ਸਾਡੇ ਪਹਿਲਾਂ ਵੱਡੇ ਬਜ਼ੁਰਗਾਂ ਨੂੰ ਇਦਾਂ ਕਰ ਛੱਡਿਆ। ਚਲੋ ਪੜ੍ਹੇ ਲਿਖੇ ਨਹੀਂ ਸੀ, ਪਰ ਅੱਜ ਜਿਹੜੀ ਜਨਤਾ ਵਾ ਉਹ ਪੜ੍ਹੀ ਲਿਖੀ ਆ। ਸੋ ਇਦਾਂ ਪੰਥ ਨਹੀਂ ਬਣਦਾ। ਪਹਿਲਾਂ ਪੰਥ ਦੀ ਡੈਫੀਨੇਸ਼ਨ ਕੀ ਆ, ਪੰਥ ਕਿਹਨੂੰ ਕਹਿੰਦੇ ਆ, ਪੰਥ ਕਿਵੇਂ ਬਣਦਾ? ਪੰਥ ਤਾਂ ਸੀ ਪੂਰੇ ਪੰਜਾਬ ਦੇ ਜਿੰਨੇ ਸੰਪਰਦਾਵਾਂ ਦੇ ਬਾਬੇ ਆ ਉਹ ਅੱਜ ਆਵਾਜ਼ ਦੇ ਦਿੰਦੇ, ਐਸਜੀਪੀਸੀ ਨਿਰਪੱਖ ਹੁੰਦੀ ਉਹ ਆਵਾਜ਼ ਦੇ ਦਿੰਦੀ, ਸਾਡੇ ਲੋਕ ਹਰੇਕ ਭਾਵੇਂ ਕੋਈ ਪਾਰਟੀ ਹੀ ਛੱਡ ਕੇ ਆਵਾਜ਼ ਦੇ ਦਿੰਦੇ, ਫਿਰ ਜਾ ਕੇ ਇੱਕ ਜਿਹੜਾ ਉਹ ਪੰਥ ਬਣਨਾ ਸੀ। ਠੀਕ ਹੈ, ਚੋਣਾਂ ਲੜਨੀਆਂ ਲੜੋ, ਪਰ ਰਾਜਨੀਤਿਕ ਚੋਣਾਂ ਦੇ ਵਿੱਚ ਮੈਨੂੰ ਲੱਗਦਾ ਵੀ ਬਾਦਲ ਸਾਹਿਬ ਵਾਲੀ ਨੀਤੀ ਨਹੀਂ ਚਾਹੀਦੀ, ਪੰਥ ਪੰਥ ਵਾਲੀ।
Thank you.